ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique ਚੈਨਲ ਦੇ ਉੱਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਏ ਹਾਂ, ਉਹ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਜਿਹੜਾ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਆ ਸਲਵਾਰ ਦੇ ਬਾਟਮ ਤੇ ਡਿਜ਼ਾਈਨ, ਪੈਚ ਵਰਕ ਡਿਜ਼ਾਈਨ ਔਰ ਲੇਸਿਸ ਦੇ ਨਾਲ, ਉਹਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਉਹ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਬਣਾਉਣਾ ਆ। ਤੇ ਤਦ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਹੀ ਸਪੈਸ਼ਲ ਜਿਹੀ ਵੀਡੀਓ ਹੈ ਜਿਹੜੀਆਂ ਭੈਣਾਂ ਸਿੱਖ ਰਹੀਆਂ ਆ ਉਹਨਾਂ ਦੇ ਲਈ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਇਸ ਤਰ੍ਹਾਂ ਪੇਪਰ ਪੇਸਟਿੰਗ ਦਾ 4 ਬਾਏ 4 ਇੰਚ ਦਾ ਪੀਸ ਲੈ ਲੈਣਾ। ਦੋਨੋਂ ਸਾਈਡ ਨੂੰ ਸਕੁਏਅਰ ਪੀਸ ਲੈ ਕੇ ਉਹਨੂੰ ਮੈਚਿੰਗ ਕੱਪੜੇ ਦੇ ਉੱਤੇ ਤੁਸੀਂ ਪ੍ਰੈਸ ਦੇ ਨਾਲ ਚਿਪਕਾ ਲੈਣਾ ਆ। ਦੇਖੋ, ਇਹ ਦੋਨੋਂ ਸਾਈਡ ਨੂੰ 4 ਬਾਏ 4 ਇੰਚ ਦਾ ਹੈ ਔਰ ਇਹਨੂੰ ਕੱਪੜੇ ਦੇ ਉੱਤੇ ਚਿਪਕਾ ਲਿਆ ਆ। ਹੁਣ ਅਸੀਂ ਨਾਲ ਦੀ ਕੰਟਰਾਸਟ ਮੈਚਿੰਗ ਲੈਸ ਲੈ ਲਈ ਆ, ਉਹਨੂੰ ਇਸ ਪੈਚ ਦੇ ਨੀਚੇ ਦਬਾ ਕੇ ਲੈਸ ਨੂੰ ਚਾਰੋਂ ਸਾਈਡ ਦੇ ਉੱਤੇ ਅਸੀਂ ਘੁਮਾ ਲੈਣਾ ਆ। ਇਸ ਤਰ੍ਹਾਂ ਕਾਰਨਰ ਦੇ ਵਿੱਚ ਤੁਸੀਂ ਇਸ ਤਰ੍ਹਾਂ ਸੂਈ ਨੂੰ ਖੁਭੋ ਕੇ ਲੈਸ ਨੂੰ ਬਿਲਕੁਲ ਸੌਖੇ ਤਰੀਕੇ ਨਾਲ ਘੁਮਾ ਲੈਣਾ ਆ। ਈਜ਼ਲੀ ਜਿਹੜੀ ਬਰੀਕ ਲੈਸ ਹੁੰਦੀ ਉਹ ਈਜ਼ਲੀ ਘੁੰਮ ਜਾਂਦੀ ਹੈ। ਅਗਰ ਚੌੜੀ ਲੈਸ ਹੋਵੇ, ਉਹਨੂੰ ਤੁਸੀਂ ਹਲਕਾ ਜਿਹਾ ਕੱਟ ਲਗਾ ਲਿਆ ਕਰੋ ਕਾਰਨਰ ਤੋਂ, ਔਰ ਉਹ ਵੀ ਫਿਰ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਘੁੰਮ ਜਾਂਦੀ ਹੈ। ਹੁਣ ਤੁਸੀਂ ਇਸ ਤਰ੍ਹਾਂ ਪੈਚ ਦੋਨੋਂ ਰੈਡੀ ਕਰ ਲੈਣੇ ਆ। ਇਹ ਮੈਂ ਤੁਹਾਨੂੰ ਇੱਕ ਪੈਚ ਰੈਡੀ ਕਰਕੇ ਦਿਖਾ ਰਹੀ ਹਾਂ ਕਿ ਕਿਸ ਤਰੀਕੇ ਨਾਲ ਕਰਨਾ ਆ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈ, ਬਹੁਤ ਹੀ ਸੌਖੇ ਤਰੀਕਾ ਹੈ। ਪੈਚ ਲਗਾ ਕੇ ਤੁਸੀਂ ਆਪਣੀ ਕਿਸੇ ਵੀ ਸਿੰਪਲ ਜਿਹੇ ਸੂਟ ਨੂੰ ਡਿਜ਼ਾਈਨਰ ਲੁੱਕ ਦੇ ਸਕਦੇ ਹੋ। ਘਰ ਬੈਠੇ ਤੁਸੀਂ ਆਪਣੇ ਸੂਟ ਨੂੰ ਬੁਟੀਕ ਸਟਾਈਲ ਜਿਹੜਾ ਸੂਟ ਹੈ ਉਹ ਬਣਾ ਕੇ ਰੈਡੀ ਕਰ ਸਕਦੇ ਆ। ਚਾਰੋਂ ਸਾਈਡ ਤੇ ਇਸ ਤਰ੍ਹਾਂ ਘੁਮਾ ਲੈਣਾ ਆ। ਧਿਆਨ ਰੱਖਣਾ ਆ ਕਿ ਜਦੋਂ ਵੀ ਤੁਸੀਂ ਲੈਸ ਅਟੈਚ ਕਰੋ ਕਿ ਲੈਸ ਤੁਹਾਡੀ ਵੱਧ ਘੱਟ ਬਾਹਰ ਨਾ ਨਿਕਲੇ, ਸੇਮ ਸਾਈਜ਼ ਦੇ ਵਿੱਚ ਬਾਹਰ ਨਿਕਲੇ। ਕਈ ਵਾਰ ਕੀ ਹੁੰਦਾ ਕਿ ਲੈਸ ਮਾੜੀ ਮੋਟੀ ਬਾਹਰ ਨਿਕਲ ਜਾਂਦੀ ਹੈ। ਇੱਥੋਂ ਹੁਣ ਅਸੀਂ ਐਕਸਟਰਾ ਲੈਸ ਨੂੰ ਜਿਹੜੀ ਕਟਿੰਗ ਕਰ ਲੈਣਾ ਆ ਇੱਥੋਂ, ਔਰ ਲੈਸ ਦੇ ਉੱਤੇ ਹੀ ਅਸੀਂ ਇੱਕ ਹਲਕੀ ਜਿਹੀ ਸਿਲਾਈ ਲਗਾ ਦੇਣੀ ਹੈ ਜਿਹਦੇ ਨਾਲ ਲੈਸ ਉੱਠੇ ਨਾ। ਠੀਕ ਹੈ, ਇੱਥੋਂ ਜੋ ਐਕਸਟਰਾ ਲੈਸ ਹੈ ਜਾਂ ਧਾਗਾ ਹੈ ਉਹਨੂੰ ਅਸੀਂ ਕਟਿੰਗ ਕਰ ਲੈਣਾ ਆ।
ਇਹ ਦੇਖੋ, ਉਹ ਪੈਚ ਬਣ ਕੇ ਰੈਡੀ ਹੋ ਗਿਆ ਆ। ਹੁਣ ਇੱਥੋਂ ਅਸੀਂ ਤਕਰੀਬਨ 13 ਕੁ ਇੰਚ ਦੇ ਪੁਆਇੰਟ ਲਗਾ ਕੇ ਇਹਨੂੰ ਟਰਾਈਐਂਗਲ ਸ਼ੇਪ ਦੇ ਵਿੱਚ ਅਸੀਂ ਪ੍ਰੈਸ ਦੇ ਨਾਲ ਕਰੀਜ ਬਣਾ ਲਈ ਹੈ ਔਰ ਇਹਦੀ ਸੈਂਟਰ ਕਰੀਜ਼ ਦੇ ਉੱਤੇ ਅਸੀਂ ਇਹਨੂੰ ਪੈਚ ਨੂੰ ਲਗਾਵਾਂਗੇ। ਸਭ ਤੋਂ ਪਹਿਲਾਂ ਪੈਚ ਨੂੰ ਇਸ ਤਰ੍ਹਾਂ ਟਰਾਈਐਂਗਲ ਦੇ ਵਿੱਚ ਕਰੀਜ ਬਣਾ ਲੈਣੀ ਹੈ ਔਰ ਜੋ salwar ਦੀ ਕਰੀਜ ਹੈ ਉਹਦੇ ਉੱਤੇ ਅਸੀਂ ਇਹਦੀ ਜੋ ਪੈਚ ਦੀ ਕਰੀਜ ਹੈ, ਸੈਂਟਰ ਹੈ, ਉਹਨੂੰ ਅਸੀਂ ਪਿੰਸ ਦੇ ਨਾਲ ਅਟੈਚ ਕਰ ਲੈਣਾ। ਤੁਸੀਂ ਚਾਹੋ ਤਾਂ ਜਿਵੇਂ ਅਸੀਂ ਸੂਟ ਦੇ ਉੱਤੇ ਗਲਾ ਜੋੜਦੇ ਹਾਂ ਸੈਂਟਰ ਸਿਲਾਈ ਕੱਚੀ ਲਗਾ ਕੇ, ਉਸ ਤਰ੍ਹਾਂ ਵੀ ਜੋੜ ਸਕਦੇ ਹੋ। ਠੀਕ ਹੈ ਜੀ। ਹੁਣ ਅਸੀਂ ਇਹਦੇ ਉੱਤੇ ਬਿਲਕੁਲ ਨਾਲ ਨਾਲ ਬੈਠਵੀਂ ਸਿਲਾਈ ਲਗਾ ਦੇਣੀ ਹੈ salwar ਦੇ ਉੱਤੇ ਰੱਖ ਕੇ। ਜਿਵੇਂ ਤੁਹਾਨੂੰ ਈਜ਼ੀ ਲੱਗਦਾ ਤੁਸੀਂ ਉਸ ਹਿਸਾਬ ਦੇ ਨਾਲ, ਤੁਸੀਂ ਚਾਹੋ ਤਾਂ ਚਾਰੋਂ ਸਾਈਡ 'ਤੇ ਪਿੰਸ ਲਗਾ ਕੇ ਬਿਲਕੁਲ ਪ੍ਰੋਪਰ ਸੈੱਟ ਕਰਕੇ ਵੀ ਲਗਾ ਸਕਦੇ ਹੋ, ਅਗਰ ਤੁਸੀਂ ਸਟਾਰਟਿੰਗ ਦੇ ਵਿੱਚ ਹੋ, ਸਿੱਖ ਰਹੇ ਹੋ। ਅਗਰ ਤੁਸੀਂ ਕਾਫੀ ਟਾਈਮ ਤੋਂ ਸਿਲਾਈ ਕਰ ਰਹੇ ਹੋ ਤਾਂ ਤੁਹਾਨੂੰ ਇਹ ਬਣਾਉਣਾ ਬਹੁਤ ਹੀ ਸੌਖਾ ਲੱਗੂਗਾ, ਈਜ਼ਲੀ ਇਹ ਜਿਹੜਾ ਹੈ ਬਣ ਜਾਊਗਾ। ਔਰ ਜਦੋਂ ਵੀ ਤੁਸੀਂ ਇਸ ਤਰ੍ਹਾਂ ਦੇ ਕੋਈ ਪੈਚ ਵਰਕ ਵਗੈਰਾ ਕਰਦੇ ਹੋ ਤਾਂ ਸਫਾਈ ਦਾ ਧਿਆਨ ਜ਼ਰੂਰ ਰੱਖਿਆ ਕਰੋ ਕਿ ਜੋ ਐਕਸਟਰਾ ਥਰੈਡ ਹੁੰਦਾ ਆ ਉਹਨੂੰ ਨਾਲ ਦੀ ਨਾਲ ਕਟਿੰਗ ਕਰ ਲਿਆ ਕਰੋ ਔਰ ਜਿੰਨੀ ਸਫਾਈ ਨਾਲ ਹੋ ਸਕੇ ਉਨੀ ਸਫਾਈ ਦੇ ਨਾਲ ਪੈਚ ਅਟੈਚ ਕਰਿਆ ਕਰੋ, ਤਾਂ ਕਿ ਜਿਹੜੀ ਹੈ ਤੁਹਾਡੇ ਸੂਟ ਦੀ ਫਾਈਨਲ ਲੁੱਕ ਜਿਹੜੀ ਆ ਉਹ ਸੋਹਣੀ ਬਣ ਕੇ ਆਵੇ ਔਰ ਕਿਸੇ ਨੂੰ ਲੱਗੇ ਨਾ ਕਿ ਤੁਸੀਂ ਇਹ ਖੁਦ ਬਣਾਇਆ। ਅਗਰ ਤੁਸੀਂ ਜ਼ਿਆਦਾ ਸਫਾਈ ਦੇ ਨਾਲ ਬਣਾਉਂਦੇ ਹੋ ਤਾਂ ਇਸ ਤਰ੍ਹਾਂ ਹੀ ਲੱਗੇਗਾ ਕਿ ਤੁਸੀਂ ਬਿਲਕੁਲ ਰੈਡੀਮੇਡ ਜਾਂ ਬੁਟੀਕ ਤੋਂ ਰੈਡੀ ਕਰਵਾਇਆ ਹੋਇਆ ਸੂਟ ਆ। ਦੇਖੋ, ਇਸ ਤਰ੍ਹਾਂ ਤੁਸੀਂ ਚਾਰੋਂ ਕੋਰਨਰ ਦੇ ਉੱਤੇ, ਚਾਰੋਂ ਸਾਈਡ ਦੇ ਉੱਤੇ ਸਿਲਾਈ ਲਗਾ ਲੈਣੀ ਹੈ ਇਸ ਤਰ੍ਹਾਂ। ਸਿਲਾਈ ਲਗਾਉਣ ਤੋਂ ਬਾਅਦ ਇੱਥੋਂ ਐਕਸਟਰਾ ਥਰੈਡ ਜਿਹੜੇ ਹੁੰਦੇ ਆ ਉਹਨਾਂ ਨੂੰ ਆਪਾਂ ਨਾਲ ਦੀ ਨਾਲ ਹੀ ਕਟਿੰਗ ਕਰ ਲੈਣਾ ਆ, ਕਿਉਂਕਿ ਕਈ ਵਾਰ ਜਦੋਂ ਸਿੱਖਦੇ ਹੁੰਦੇ ਆ ਤਾਂ ਉਦੋਂ ਅਸੀਂ ਥਰੈਡ ਨਹੀਂ ਕਟਿੰਗ ਕਰਦੇ ਹੈਗੇ, ਤਾਂ ਉਹਦੇ ਨਾਲ ਵੀ ਜਿਹੜੀ ਫਿਨਿਸ਼ਿੰਗ ਨਹੀਂ ਆਉਂਦੀ। ਹੁਣ ਇਹ ਆਪਾਂ ਜਿਹੜੀ ਕਰੀਜ ਬਣਾਈ ਹੈ ਇਹਦੇ ਉੱਤੇ ਇੱਥੇ ਮਾਰਕਿੰਗ ਕਰਕੇ ਇਹਦੇ ਉੱਤੇ ਆਪਾਂ ਲੈਸ ਲਗਾਵਾਂਗੇ। ਦੇਖੋ, ਆਪਾਂ ਪਹਿਲਾਂ ਪ੍ਰੈਸ ਦੇ ਨਾਲ ਕਰੀਜ ਬਣਾ ਲਈ ਸੀ ਔਰ ਉਹਦੇ ਉੱਤੇ ਅਸੀਂ ਤੁਹਾਨੂੰ ਦੱਸਣ ਦੇ ਲਈ ਇੱਥੇ ਮਾਰਕਿੰਗ ਕਰ ਰਹੇ ਹਾਂ ਬਿਲਕੁਲ ਕਰੀਜ ਦੇ ਉੱਤੇ ਉੱਤੇ। ਦੇਖੋ, ਇੱਥੇ ਹੁਣ ਅਸੀਂ ਲਗਾਵਾਂਗੇ ਲੈਸ। ਸਭ ਤੋਂ ਪਹਿਲਾਂ ਅਸੀਂ ਲੈਸ ਦੇ ਸਿਰੇ ਦੇ ਉੱਤੇ ਸਿਲਾਈ ਲਗਾਉਣੀ ਹੈ। ਇਹ ਸਿਲਾਈ ਜਦੋਂ ਵੀ ਤੁਸੀਂ ਲੈਸ ਦੇ ਉੱਤੇ ਲਗਾਉਂਦੇ ਹੋ ਤਾਂ ਲੈਸ ਨੂੰ ਜ਼ਿਆਦਾ ਖਿੱਚੋ ਨਾ, ਅਤੇ ਜਿਹੜੀ ਸਿਲਾਈ ਵੀ ਲਗਾਉਂਦੇ ਹੋ ਬਿਲਕੁਲ ਬਰੀਕ ਬੱਖੀਏ ਦੇ ਨਾਲ ਨਹੀਂ ਲਗਾਉਣੀ ਹੁੰਦੀ। ਇਹਨੂੰ ਤੁਸੀਂ 4 ਕੁ ਨੰਬਰ 'ਤੇ ਰੱਖ ਕੇ ਵੀ ਲਗਾ ਸਕਦੇ ਹੋ ਅਤੇ ਉਹਦੇ ਨਾਲ ਜਿਹੜੀ ਹੈ ਲੈਸ ਨੂੰ ਖਿਚਾਅ ਨਹੀਂ ਪੂਰਾ ਹੁੰਦਾ। ਜੇ ਤੁਸੀਂ ਬਰੀਕ ਬੱਖੀਏ ਦੇ ਨਾਲ ਲੈਸ ਲਗਾਉਂਦੇ ਹੋ ਨਾ ਤਾਂ ਉਹਦੇ ਨਾਲ ਕੀ ਹੁੰਦਾ ਕਿ ਲੈਸ ਨੂੰ ਬਾਅਦ ਵਿੱਚ ਖਿੱਚ ਪੈ ਜਾਂਦੀ ਹੈ ਔਰ ਸੂਟ ਸਾਡਾ ਇਕੱਠਾ ਹੋਣ ਲੱਗ ਜਾਂਦਾ। ਇਸ ਕਰਕੇ ਜਦੋਂ ਵੀ ਤੁਸੀਂ ਚਾਹੇ ਸੂਟ 'ਤੇ ਡਿਜ਼ਾਇਨਿੰਗ ਕਰ ਰਹੇ ਹੋ ਜਾਂ ਕਿਤੇ ਵੀ ਲੈਸ ਦੀ ਯੂਜ਼ ਕਰ ਰਹੇ ਹੋ ਤਾਂ ਲੈਸ ਨੂੰ ਖਿੱਚੋ ਨਾ। ਇੱਥੋਂ ਹੁਣ ਅਸੀਂ ਆਪਾਂ ਕਾਰਨਰ 'ਤੇ ਆਪਾਂ ਹਲਕਾ ਜਿਹਾ ਲੈਸ ਨੂੰ ਬੈਂਡ ਕਰਕੇ ਇਸ ਤਰ੍ਹਾਂ ਘੁਮਾ ਲੈਣਾ ਹੈ। ਧਿਆਨ ਰੱਖਣਾ, ਜਦੋਂ ਵੀ ਕਿਸੇ ਵੀ ਚੀਜ਼ ਦਾ ਕਾਰਨਰ ਬਣਾਉਣਾ ਤਾਂ ਸੂਈ ਨੂੰ ਉਸ ਦੇ ਵਿੱਚ ਹੀ ਖੁਬੋ ਕੇ ਰੱਖਣਾ ਆ, ਠੀਕ ਹੈ। ਇੱਥੋਂ ਹੁਣ ਅਸੀਂ ਸੇਮ ਉਸੇ ਤਰ੍ਹਾਂ ਨਿਸ਼ਾਨ ਦੇ ਉੱਤੇ ਉੱਤੇ ਰੱਖ ਕੇ ਲੈਸ ਲਗਾ ਲੈਣੀ ਆ। ਹੋਪ ਸੋ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜਦ ਤੱਕ ਅਸੀਂ ਲੈਸ ਲਗਾ ਰਹੇ ਹਾਂ, ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜੋ ਸਾਡੇ ਚੈਨਲ ਤੇ ਅੱਜ ਨਵੇਂ ਨੇ, ਉਹ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਔਰ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਦਾ ਲੱਗਾ। ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਤੁਹਾਡੇ ਲਈ ਸੌਖੇ ਤੋਂ ਸੌਖਾ ਤਰੀਕਾ ਲੈ ਕੇ ਆਈਏ ਕਿਸੇ ਵੀ ਡਿਜ਼ਾਈਨ ਨੂੰ ਬਣਾਉਣ ਦਾ, ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੇ ਇਹ ਤਰੀਕੇ ਜਿਹੜੇ ਆ ਪਸੰਦ ਆਉਂਦੇ ਹੋਣਗੇ। ਹੁਣ ਅਸੀਂ ਸੇਮ ਉਸੇ ਤਰ੍ਹਾਂ ਉਹਦੇ ਲੈਸ ਦੇ ਦੂਸਰੀ ਸਾਈਡ 'ਤੇ ਵੀ ਸਿਲਾਈ ਲਗਾ ਲੈਣੀ ਹੈ ਤਾਂ ਕਿ ਲੈਸ ਜਿਹੜੀ ਆ ਉੱਠੇ ਨਾ ਔਰ ਫਿਨਿਸ਼ਿੰਗ ਜਿਹੜੀ ਹੈ ਸੋਹਣੀ ਆਵੇ, ਕਿਉਂਕਿ ਇੱਥੋਂ ਸਾਡੇ ਕਾਰਨਰ ਤੋਂ ਵੀ ਆਪਾਂ ਲੈਸ ਨੂੰ ਦਬਾਉਣਾ ਆ। ਇਸ ਤਰ੍ਹਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲੈਸ ਲਗਾ ਸਕਦੇ ਹੋ। ਔਰ ਇੱਥੋਂ ਫੇਰ ਦੂਸਰੀ ਸਾਈਡ ਨੂੰ ਘੁਮਾ ਕੇ ਅਸੀਂ ਦੂਸਰੇ ਕਾਰਨਰ ਤੱਕ ਲੈ ਜਾਣਾ ਆ। ਸਿਰਫ ਝਟਪਟ ਦੇ ਵਿੱਚ ਤੁਸੀਂ ਇਸ ਤਰ੍ਹਾਂ ਆਪਣੇ ਬੋਟਮ ਨੂੰ ਸੋਹਣਾ ਜਿਹਾ ਬਣਾ ਸਕਦੇ ਹੋ, ਡਿਜ਼ਾਈਨਰ ਲੁੱਕ ਦੇ ਸਕਦੇ ਹੋ। ਦੇਖੋ, ਇਹ ਹੈ ਜੀ ਬਣ ਕੇ ਆਈ ਇਹਦੀ ਫਾਈਨਲ ਲੁੱਕ ਡਿਜ਼ਾਈਨ the. Thank you for watching Kaur Boutique.